ਇਹ ਜੀ ਨਿੰਮ ਦਾ ਬੂਟਾ ਵਾ। ਇੱਕ ਵੀਰ ਨੂੰ ਦਮਾ ਸੀਗਾ ਤੇ ਉਹ ਗੰਨੇ ਦੇ ਰਸ ਦੀ ਰੇਹੜੀ ਆਪਦੀ ਲਾਉਂਦਾ ਸੀਗਾ। ਉਹਦੀ ਰੇਹੜੀ ਕਿਤੇ ਪ੍ਰਸ਼ਾਸਨ ਨੇ ਕੋਈ ਕੰਸਟਰਕਸ਼ਨ ਹੋਣੀ ਸੀ, ਪਾਸੇ ਕਰਵਾਤੀ ਤੇ ਉਹਨੇ ਜਿੱਥੇ ਦੂਜੀ ਵਾਰ ਰੇਹੜੀ ਲਾਈ ਜਾ ਕੇ, ਉਹ ਨਿੰਮ ਦਾ ਦਰਖਤ ਦੇ ਥੱਲੇ ਉਹਨੇ ਰੇਹੜੀ ਲਾਈ। ਦਸ ਬਾਰਾਂ ਘੰਟੇ ਰੋਜ਼ ਰੂਟੀਨ ਦੇ ਵਿੱਚ ਉਹ ਰੇਹੜੀ ਦੇ ਥੱਲੇ ਖੜਦਾ ਸੀ। ਛੇ ਮਹੀਨਿਆਂ ਦੇ ਵਿੱਚ ਉਹਨੂੰ ਪਤਾ ਨਹੀਂ ਲੱਗਿਆ ਵੀ ਮੇਰੀ ਬਿਮਾਰੀ ਕਿੱਧਰ ਗਈ। ਡਾਕਟਰ ਨੂੰ ਕਹਿੰਦਾ, ਤੂੰ ਦਵਾਈ ਲਈ ਕਿੱਥੋਂ? ਉਹ ਕਹਿੰਦਾ, ਵੀਰੇ, ਮੈਂ ਕਿਤੋਂ ਦਵਾਈ ਨਹੀਂ ਲਈ, ਕਿਉਂਕਿ ਉਹਨੇ ਲਈ ਹੋਈ ਨਹੀਂ ਸੀਗੀ। ਉਹ ਪੰਪ ਲੈਂਦਾ ਸੀ ਤੇ ਦਸਾਂ ਛੇ ਦਸ ਘੰਟੇ ਬਿਤਾਉਂਦਾ ਸੀ ਨਿੰਮ ਦੇ ਦਰਖਤ ਦੇ ਥੱਲੇ ਤੇ ਛੇ ਮਹੀਨਿਆਂ ਦੇ ਵਿੱਚ ਉਹਦੇ ਦਮੇ ਵਾਲਾ ਪੰਪ, ਜਿਹੜਾ ਪੰਪ ਲਾਉਂਦੇ ਆਪਾਂ ਸਾਹ ਤੋਂ, ਪੰਪ ਲਾਉਂਦਾ ਸੀ ਤੇ ਉਹਦਾ ਪੰਪ ਬੰਦ ਹੋ ਗਿਆ, ਉਹਦੀ ਦਮਾ ਬਿਲਕੁਲ ਠੀਕ ਹੋ ਗਿਆ। ਪਰ ਇਹਨੂੰ ਨਿੰਮ ਦੇ ਦਰਖਤ ਨੂੰ ਲਗਾ ਕੇ ਤੁਹਾਨੂੰ ਸੰਭਾਲਣਾ ਪਵੇਗਾ, ਫਿਰ ਤੁਹਾਡੀਆਂ ਬਿਮਾਰੀਆਂ ਦਾ ਨਾਸ਼ ਹੋ ਜਾਏਗਾ।